ਇਸ ਵੇਲੇ ਦੀ ਬਹੁਤ ਹੀ ਦੁਖਦਾਈ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਮੁਕੇਰੀਆਂ ਤੋਂ। ਦੱਸਦੀ ਹੈ, ਮੁਕੇਰੀਆਂ ਦੇ ਮੁੱਖ ਮਾਰਗ ਤੇ ਸਕੂਟੀ ਸਵਾਰ ਤੇ ਕਾਰ ਵਿਚਾਲੇ ਦਰਦਨਾਕ ਸੜਕੀ ਹਾਦਸੇ ਦੌਰਾਨ ਉੱਨੀ ਸਾਲ ਨੌਜਵਾਨ ਦੀ ਇਹ ਮੌਤ ਹੋ ਗਈ ਹੈ, ਜਿਸ ਦੀ ਪਹਿਚਾਣ ਹਰਜੋਤ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਪਿੰਡ ਸੁਹੇਲੀਆਂ ਖੁਰਦ ਵਜੋਂ ਹੋਈ ਹੈ। ਮ੍ਰਿਤਕ ਨੌਜਵਾਨ ਦੇ ਰਿਸ਼ਤੇਦਾਰ ਰੂਪ ਲਾਲ ਨੇ ਵੱਲੋਂ ਸਾਂਝੀ ਕੀਤੀ ਜਾਣਕਾਰੀ ਅਨੁਸਾਰ ਹਰਜੋਤ ਸਿੰਘ ਸਕੂਟੀ ਤੇ ਘਰ ਜਾ ਰਿਹਾ ਸੀ ਕਿ ਪਿੱਛੇ ਆ ਰਹੀ ਇੱਕ ਕਾਰ ਨੇ ਟੱਕਰ ਮਾਰ ਦਿੱਤੀ। ਉਪਰੰਤ ਨੌਜਵਾਨ ਦੀ ਹਸਪਤਾਲ ਲਿਜਾਂਦਿਆਂ ਰਸਤੇ ਵਿੱਚ ਮੌਤ ਹੋ ਗਈ। ਐਸਐਚਓ ਦਲਜੀਤ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੇ ਪਿਤਾ ਦੇ ਬਿਆਨਾਂ ਤੇ ਆਧਾਰ ਤੇ ਕਾਰ ਚਾਲਕ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਰਜੋਤ ਸਿੰਘ ਮੁੰਡੇ ਦਾ ਨਾਂ ਸੀਗਾ ਜੀ। ਇਹ ਘਰੋਂ ਬਾਜ਼ਾਰ ਆਏ ਦੋਨੇ ਜਣੇ, ਇਹਨਾਂ ਦਾ ਪਿਤਾ ਵੀ ਨਾਲ ਸੀਗਾ। ਸ਼ਹਿਰੋਂ ਕੋਈ ਕੰਮ ਨਿਪਟਾ ਕੇ ਤੇ ਵਾਪਸੀ ਪਿੰਡ ਨੂੰ ਜਾ ਰਹੇ ਸੀਗੇ ਤੇ ਗਰਲ ਹਾਈ ਸਕੂਲ ਦੇ ਲਾਗੇ ਜਾ ਕੇ ਤੇ ਬੇਟਾ ਜਿਹੜਾ ਅੱਗੇ ਅੱਗੇ, ਪਿਤਾ ਮਗਰ ਜਾ ਰਿਹਾ ਸੀਗਾ। ਪਿੱਛੋਂ ਇੱਕ ਗੱਡੀ ਆਈ, ਬਹੁਤ ਸਪੀਡ ਤੇ ਸੀਗੀ, ਸਿੱਧੀ ਉਹਦੇ ਸਕੂਟਰੀ ਦੇ ਮਗਰ ਟੱਕਰ ਮਾਰੀ। ਜਿੱਦਾਂ ਟੱਕਰ ਮਾਰੀ, ਮੁੰਡਾ ਉੱਡ ਕੇ ਸੜਕ ਦੇ ਵਿੱਚ ਪਿਆ, ਸਿਰ ਤੇ ਸੱਟ ਲੱਗੀ। ਉਸੇ ਵੇਲੇ ਸਿਰ ਉਹਦਾ ਬੱਚੇ ਦਾ ਪਾਟ ਗਿਆ, ਮੌਕੇ ਤੇ ਉਹਦੀ ਡੈਥ ਹੋ ਗਈ। ਉਮਰ ਉਹਦੀ ਉੱਨੀ ਕੁ ਸਾਲ ਦੀ ਸੀਗੀ। ਅਸੀਂ ਉਹਨਾਂ ਨੂੰ ਪੁਲਿਸ ਨੂੰ ਕਾਰਵਾਈ ਕਰਾਉਣੀ ਚਾਹੁੰਦੇ ਹਾਂ, ਸਹੀ ਕਾਰਵਾਈ ਹੋਵੇ, ਬੱਚੇ ਨੂੰ ਸਹੀ ਇਨਸਾਫ ਮਿਲੇ। ਡਰਾਈਵਰ ਨੇ ਜਿਹੜਾ ਨਾਲ ਉਹਦੇ ਦੋ ਬੰਦੇ ਸੀਗੇ ਜੀ, ਇੱਕ ਬੰਦੇ ਨੇ ਤਾਂ ਡਰਿੰਕ ਕੀਤੀ ਸੀ ਪੂਰੀ।
ਬੀਤੀ ਰਾਤ ਸਾਢੇ ਸੱਤ ਵਜੇ ਹਾਂ ਇਤਲਾਹ ਮਿਲੀ ਵੀ ਇੱਕ ਐਕਸੀਡੈਂਟ ਜਿਹੜਾ ਐਟੋਸ ਗੱਡੀ ਤੇ ਮ, ਸ- ਸਕੂਟਰੀ ਦਾ ਹੋਇਆ ਵਾ ਕਾਰਮਲ ਸਕੂਲ ਮੁਕੇਰੀਆਂ ਦੇ ਸਾਹਮਣੇ, ਜਿਹਦੇ ਇੱਕ ਬੰਦੇ ਦੀ ਅ, ਮੌਤ ਹੋਈ ਹੈ। ਉਹਦੀ ਡੈੱਡ ਬੋਡੀ ਜਿਹੜੀ ਸੀ ਸਿਵਲ ਹਸਪੀਟਲ ਮੁਕੇਰੀਆਂ ਲਿਆਂਦੀ ਗਈ, ਜਿਹਦੀ ਸ਼ਨਾਖਤ ਹੋਈ ਹੈਗੀ ਹਰਜੋਤ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਸਲਾਰੀਆਂ ਹੋਈ ਹੈ, ਜਿਹੜੇ ਉਹਦੇ ਫਾਦਰ ਅਵਤਾਰ ਸਿੰਘ ਸਨ of Devraj ਵਾਸੀ ਸਲਾਰੀਆਂ ਦੇ ਬਿਆਨ ਤੇ ਜਿਹੜੀ ਹੈ ਅਮ ਬਿਆਨ ਦਰਜ ਕੀਤਾ ਲਿਆ ਗਿਆ ਤੇ ਹੁਣ ਮੁਕੱਦਮਾ ਦਰਜ ਕੀਤਾ ਜਾਵੇਗਾ। ਕਾਰ ਸਵਾਰ ਜਿਹੜਾ ਹੈ ਉਹ ਹੈ ਉਹ ਸਾਡੀ ਕਸਟਡੀ ਵਿੱਚ ਹੈ, ਜਿਹਦੀ ਮੁ- ਮੁਕੱਦਮਾ 'ਚ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਵਹੀਕਲ ਜੇ ਹੈ, ਉਹ ਵੀ ਕਬਜ਼ੇ ਲੈ ਲਏ ਗਏ। ਦਾ ਪੋਸਟਮਾਰਟਮ ਕਰਾ ਕੇ ਅੰਤਿਮ ਸੰਸਕਾਰ ਲਈ ਬੋਡੀ ਇਹ ਵਾਰਸਾਂ ਹਵਾਲੇ ਕਰ ਦਿੱਤੀ ਜਾਏਗੀ।